ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਵਿੱਚ ਰੋਡਵੇਜ਼ ਅਤੇ ਪਨਬਸ ਦੇ ਕਰਮਚਾਰੀਆਂ ਦਾ ਗੁੱਸਾ ਇੱਕ ਵਾਰ ਫਿਰ ਸੜਕਾਂ ਤੇ ਦਿਖਾਈ ਦਿੱਤਾ। ਲੰਬੇ ਸਮੇਂ ਤੋਂ ਤਨਖਾਹ ਨਾ ਮਿਲਣ ਕਾਰਨ ਪਰੇਸ਼ਾਨ ਕਰਮਚਾਰੀ ਲਗਾਤਾਰ ਪੰਜਾਬ ਸਰਕਾਰ ਖਿਲਾਫ ਆਵਾਜ਼ ਬੁਲੰਦ ਕਰ ਰਹੇ ਨੇ। ਜਾਣਕਾਰੀ ਅਨੁਸਾਰ ਕਰਮਚਾਰੀਆਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਹੈ। ਇਸ ਮੁੱਦੇ ਤੇ ਕਰਮਚਾਰੀਆਂ ਨੇ ਇੱਕ ਵਾਰ ਫਿਰ ਵਿਰੋਧ ਦਾ ਰਸਤਾ ਚੁਣਿਆ ਅਤੇ ਬੱਸ ਸਟੈਂਡ ਬੰਦ ਕਰਕੇ ਪ੍ਰਦਰਸ਼ਨ ਕੀਤਾ। ਕੱਲ੍ਹ ਮੁਲਾਜ਼ਮਾਂ ਨੇ ਬੱਸ ਸਟੈਂਡ ਦੋ ਘੰਟੇ ਬੰਦ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਅਤੇ ਅੱਜ ਵੀ ਇਹੀ ਰੁਝਾਨ ਜਾਰੀ ਰਿਹਾ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀ ਬਕਾਇਆ ਤਨਖਾਹ ਜਾਰੀ ਨਹੀਂ ਕੀਤੀ ਗਈ ਤਾਂ ਅੰਦੋਲਨ ਨੂੰ ਹੋਰ ਵੀ ਤੇਜ਼ ਕੀਤਾ ਜਾਵੇਗਾ। ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਤਨਖਾਹ ਨਾ ਮਿਲਣ ਨਾਲ ਨਾ ਸਿਰਫ ਉਹਨਾਂ ਦੇ ਪਰਿਵਾਰਾਂ ਦੇ ਲਈ, ਸਗੋਂ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਲਈ ਵੀ ਵੱਡੀਆਂ ਸਮੱਸਿਆਵਾਂ ਪੈਦਾ ਕਰ ਰਿਹਾ ਹੈ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ, ਪੰਜਾਬ roadways Punbus P R T C contract worker union Jalandhar.
ਕੀ ਜੀ, ਕੀ ਮਾਮਲਾ ਵਾ ਜੀ ਜਿਹੜਾ ਅੱਜ ਬੱਸ ਸਟੈਂਡ ਬੰਦ?
ਮਾਮਲਾ ਲੰਬੇ ਸਮੇਂ ਤੋਂ ਤਨਖਾਹਾਂ ਸੰਬੰਧੀ ਸੰਘਰਸ਼ ਕਰਦੇ ਆ ਰਹੇ ਆ। ਤਨਖਾਹਾਂ ਹਰ ਵਾਰ ਹੀ ਇਹੀ ਡਰਾਮਾ ਹੈ, ਕਿਉਂਕਿ ਠੇਕੇਦਾਰ ਜਿਹੜਾ ਕੋਈ ਵੀ ਮੈਨੇਜਮੈਂਟ ਨੂੰ ਲੱਭ ਨਹੀਂ ਰਿਹਾ, ਨਾ ਕੋਈ ਠੇਕੇਦਾਰ ਜੁਆਇਨ ਕਰਕੇ ਰਾਜੀ ਹੈ, ਕਿਉਂਕਿ ਹੁਣ ਉਹਨਾਂ ਨੂੰ ਬਚਦਾ ਕੁਛ ਨਹੀਂ ਹੈ।
ਆਓ ਮੇਰੇ ਚੇਲੇ ਕੋਲ।
ਕਿਉਂਕਿ ਅਸੀਂ ਵੀ ਥੋੜ੍ਹਾ ਜਾਗਰੂਕ ਹੋ ਗਏ। ਪਹਿਲਾਂ ਠੇਕੇਦਾਰ ਆਉਂਦੇ ਸੀ ਜੋ ਲੁੱਟ ਖਸੁੱਟ ਕਰਕੇ ਚਲੇ ਜਾਂਦੇ ਸੀ, E S I, A P F ਵਗੈਰਾ। ਹੁਣ ਅਸੀਂ ਪਹਿਰਾ ਦੇਣਾ ਸ਼ੁਰੂ ਕੀਤਾ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਦੀ ਕਟੌਤੀ ਜਿਹੜੀ ਬਿਲਕੁਲ ਨਜਾਇਜ਼ ਨਹੀਂ ਹੋਣ ਦਿੰਦੇ, ਆਪਣੇ ਵਰਕਰ ਦਾ ਪੈਸਾ ਜਿਹੜਾ ਉਹ ਨਜਾਇਜ਼ ਬਰਬਾਦ ਨਹੀਂ ਹੋਣ ਦਿੰਦੇ। ਇਸ ਕਰਕੇ ਠੇਕੇਦਾਰ ਕੋਈ ਵੀ ਇੱਥੇ ਰਹਿ ਕੇ ਰਾਜੀ ਨਹੀਂ ਹੈਗਾ। ਥੋੜ੍ਹੇ ਸਮੇਂ ਦੇ ਵਿੱਚ ਹੀ ਪਿਛਲੇ ਦਿਨੀ ਚਾਰ ਪੰਜ ਠੇਕੇਦਾਰ ਜਿਹੜੇ ਛੱਡ ਚੁੱਕੇ ਨੇ, ਆਉਂਦੇ ਆ ਇੱਕ ਦੋ ਮਹੀਨੇ, ਛੇ ਮਹੀਨੇ ਰਹਿੰਦੇ, ਚਲੇ ਜਾਂਦੇ ਨੇ। ਹੁਣ ਇਹਨਾਂ ਕੋਲ ਠੇਕੇਦਾਰ ਕੋਈ ਵੀ ਲੱਭ ਨਹੀਂ ਰਿਹਾ। ਪੂਰੇ ਦੇਸ਼ ਦੇ ਵਿੱਚੋਂ ਵੱਖ-ਵੱਖ ਕੰਪਨੀਆਂ ਨਾਲ ਗੱਲ ਕਰਕੇ ਠੇਕੇਦਾਰ ਨੂੰ ਲੱਭ ਰਿਹਾ, ਜਿਸ ਕਰਕੇ ਸਾਡੀ ਜਿਹੜੀ ਸੈਲਰੀ ਆ ਉਹਨੂੰ ਕੋਈ ਵੀ ਜਿਹੜਾ ਆਊਟਸੋਰਸ ਦੇ ਮੁਲਾਜ਼ਮ ਨੇ ਉਹਨਾਂ ਦੀ ਸੈਲਰੀ ਨਹੀਂ ਪੈ ਰਹੀ, ਜਿਹਦੇ ਰੋਸ ਵਜੋਂ ਅਸੀਂ ਕੱਲ੍ਹ ਵੀ ਬੱਸ ਸਟੈਂਡ ਬੰਦ ਕੀਤਾ ਸੀ, ਅੱਜ ਵੀ ਦੋ ਘੰਟੇ ਬੱਸ ਸਟੈਂਡ ਬੰਦ ਕਰ ਰਹੇ ਹਾਂ। ਤਿੰਨ ਚਾਰ ਡਿਪੂਆਂ ਦੀ ਪਾ ਦਿੱਤੀ ਆ, ਜੇ ਬਾਕੀ ਡਿਪੂ ਸਾਰੇ ਪੈਣਗੇ। ਜੇ ਉਹ ਕੋਈ ਮੈਸੇਜ ਦਿੰਦੇ ਆ, ਕੋਈ ਸੈਲਰੀ ਦਾ ਕੋਈ ਦੱਸਦੇ ਆ ਤੇ ਬੱਸ ਸਟੈਂਡ ਖੁੱਲ੍ਹੇਗਾ, ਨਹੀਂ ਤੇ ਬੱਸ ਸਟੈਂਡ ਹਾਲ ਦੀ ਘੜੀ ਬੰਦ।
ਕਿੰਨੇ ਮਹੀਨੇ ਸੈਲਰੀ ਹੈ ਤੁਹਾਡੀ?
ਸੈਲਰੀ ਦੂਜਾ ਮਹੀਨਾ ਖਤਮ ਹੋਣ ਵਾਲਾ, ਯਾਨੀ ਕਿ ਸਾਨੂੰ ਹਰ ਮਹੀਨੇ ਸੈਲਰੀ ਦੇਣੀ ਬਣਦੀ ਹੁੰਦੀ ਹੈ, ਕਿਉਂਕਿ ਮੁਲਾਜ਼ਮ ਸਰਕਾਰੀ ਹਰ ਮੁਲਾਜ਼ਮ ਨੂੰ ਮਿਲਦੀ ਹੈ, ਪਰ ਸਾਡੀ ਇੱਕ ਮਹੀਨੇ ਦੀ ਸੈਲਰੀ ਵੀ ਥੱਲੇ ਰੱਖੀ ਜਾਂਦੀ ਹੈ, ਕਿਉਂਕਿ ਉਹਦੀ ਮਹੀਨਾ ਖਤਮ ਹੋਣ ਤੋਂ ਚਾਰ ਪੰਜ ਦਿਨ ਬਾਅਦ ਸੈਲਰੀ ਮਿਲਣੀ ਚਾਹੀਦੀ ਹੈ।
ਜੀ।
ਪਰ ਇਹ ਪੱਚੀ ਪੱਚੀ ਤੀਹ ਤੀਹ ਦਿਨ ਉਹਨੂੰ ਸੈਲਰੀ ਜਿਹੜੀ ਹੈ ਕੋਈ ਵੀ ਉਹਦਾ ਸੁੱਧ ਬੁੱਧ ਨਹੀਂ ਦੱਸਦੇ ਵੀ ਕਦੋਂ ਪਾ ਰਹੇ ਆ, ਕੋਈ ਡੇਟ ਮੈਂਸ਼ਨ ਨਹੀਂ ਕਰਦੇ ਵੀ ਕਿੰਨੀ ਤਰੀਕ ਨੂੰ ਅਸੀਂ ਸੈਲਰੀ ਜਿਹੜੀ ਪਾ ਰਹੇ ਹਾਂ, ਜਿਹਦੇ ਰੋਸ ਵਜੋਂ ਵਰਕਰ ਜਿਹੜਾ ਉਹ ਮਤਲਬ ਜੇ ਕੰਮ ਨਹੀਂ ਆ, ਤਨਖਾਹ ਨਹੀਂ ਆ ਤੇ ਕੰਮ ਵੀ ਨਹੀਂ ਆ।
ਇਕੱਲਾ ਜਲੰਧਰ ਦੇ ਵਿੱਚ ਹੜਤਾਲ ਕੀਤੀ ਜਾ?
ਪੂਰੇ ਪੰਜਾਬ ਦੇ ਵਿੱਚ ਸਤਾਈ ਬੱਸ ਸਟੈਂਡ ਹੈ, ਸਤਾਈ ਡਿਪੂ ਹੈ, ਸਾਰੇ ਬੱਸ ਸਟੈਂਡ ਬੰਦ ਕੀਤੇ ਹੋਏ ਆ।
ਅਗਰ ਤੁਹਾਡੀ ਮੰਗ ਨਾ ਮੰਨੀ ਗਈ, ਉਹਦਾ ਸਟੈਪ ਕੀ ਰਹੂਗਾ?
ਇਸੇ ਤਰ੍ਹਾਂ ਬੰਦ ਰਹੂਗਾ। ਆਉਣ ਵਾਲੇ ਸਮੇਂ 'ਚ ਫਿਰ ਕੋਈ ਵੱਡਾ ਫੈਸਲਾ ਕਰਕੇ ਬੱਸਾਂ ਜਿਹੜੇ ਡਿਪੂ ਉਹ ਤੁਰੰਤ ਬੰਦ ਕੀਤੇ ਜਾਣਗੇ।
ਛੱਡ ਦੋ, ਛੱਡ ਦੋ। ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੈਂ Ranjit Singh, general secretary, Punjab roadways Punbus P R T C contract worker union Jalandhar.
ਕੀ ਗੱਲਬਾਤ ਹੋਈ ਹੈ ਜੀ ਅੱਜ ਜਿਹੜੀਆਂ ਬੱਸਾਂ ਬੰਦ ਕੀਤੀਆਂ ਜੀ?
ਸਾਡੀਆਂ ਹਲੇ ਵਰਕਰਾਂ ਦੀਆਂ, ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ ਨਹੀਂ ਪਈਆਂ। ਤਨਖਾਹਾਂ ਸਾਡੀਆਂ ਦੋ ਮਹੀਨੇ ਹੋ ਚੱਲੇ ਆ ਵੀ ਤਨਖਾਹਾਂ ਨਹੀਂ ਪਈਆਂ, ਤਨਖਾਹਾਂ ਸਾਡੀਆਂ ਹਾਲੇ ਤੱਕ ਪੈਂਡਿੰਗ ਆ। ਤੇ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਅਸੀਂ ਵਾਰ-ਵਾਰ ਕਹਿ ਚੁੱਕੇ ਆ ਵੀ ਸਾਡੀਆਂ ਤਨਖਾਹਾਂ ਸਮੇਂ ਸਿਰ ਪਵਾਇਆ ਕਰੋ ਹਰ ਮਹੀਨੇ, ਪਰ ਸਰਕਾਰ ਦੇ ਤੇ ਮੈਨੇਜਮੈਂਟ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਸਾਨੂੰ ਅਸੀਂ ਕੱਲ੍ਹ ਵੀ ਬੱਸ ਸਟੈਂਡ ਬੰਦ ਕੀਤੇ ਸੀ ਦੋ ਘੰਟੇ, ਤੇ ਅੱਜ ਅਸੀਂ ਬੱਸ ਸਟੈਂਡ ਬੰਦ ਕੀਤੇ ਆ। ਫੇਰ ਹੋ ਸਕਦਾ ਵੀ ਅਸੀਂ ਅਣਮਿੱਥੇ ਸਮੇਂ ਲਈ ਆ ਬੱਸ ਸਟੈਂਡ ਬੰਦ ਕਰੀਏ, ਜਿੰਨਾ ਚਿਰ ਸਾਨੂੰ ਕੋਈ ਉੱਤੋਂ ਕਾਲ ਨਹੀਂ ਆਉਂਦੀ ਜਾਂ ਸਾਡੀ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ ਜੀ।
ਕਿੰਨੀ ਕੁ ਵਾਰ ਗੱਲਬਾਤ ਹੋਈ ਤੁਹਾਡੀ ਸਰਕਾਰ ਨਾਲ, ਸਿੱਟਾ ਕਿਉਂ ਨਹੀਂ ਨਿਕਲਦਾ ਨਜ਼ਰ ਆ ਰਿਹਾ?
ਸਾਡੀਆਂ ਕਈ ਸਰਕਾਰ ਨਾਲ ਮੀਟਿੰਗਾਂ ਹੋ ਚੁੱਕੀਆਂ ਜੀ, ਤੇ ਵਾਰ-ਵਾਰ ਸਾਨੂੰ ਲਾਰੇ ਲਾ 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 ਰਹੇ ਆ, ਕਿਉਂਕਿ ਟਰਾਂਸਪੋਰਟ ਮੰਤਰੀ ਨਾਲ ਸਾਡੀਆਂ ਬਹੁਤ ਵਾਰੀ ਮੀਟਿੰਗਾਂ ਹੋ ਗਈਆਂ, ਪਰ ਸਾਨੂੰ ਹਾਲੇ ਤੱਕ ਭਰੋਸਾ ਹੀ ਮਿਲਿਆ ਵਾ, ਸਾਡਾ ਕੋਈ ਪੱਕਾ ਹੱਲ ਨਹੀਂ ਕੱਢਿਆ। ਸਾਡੀਆਂ ਮੰਗਾਂ ਵੀ ਬਹੁਤ ਪੁਰਾਣੀਆਂ, ਸਾਨੂੰ ਪੰਦਰਾਂ ਸਾਲ ਹੋ ਗਏ ਸਾਨੂੰ ਸੰਘਰਸ਼ ਕਰਦਿਆਂ, ਪਰ ਜਦੋਂ ਦੀ ਇਹ ਸਰਕਾਰ ਆਈ ਆ, ਤਨਖਾਹਾਂ ਇਹ ਸਰਕਾਰ ਤੋਂ ਜਦੋਂ ਜਦੋਂ ਦੀ ਇਹ ਸਰਕਾਰ ਆਈ ਆ ਸੱਤਾ ਦੇ ਵਿੱਚ, ਸਾਡੀਆਂ ਉਦੋਂ ਤੋਂ ਤਨਖਾਹਾਂ ਪੈਂਡਿੰਗ ਹੋ ਰਹੀਆਂ, ਤਨਖਾਹਾਂ ਵੀ ਪਾ ਪਾ ਨਹੀਂ ਰਹੀ। ਤੇ ਜਿਹੜੀ ਸਰਕਾਰ ਆ ਉਹ ਵਰਕਰਾਂ ਪ੍ਰਤੀ ਸੰਜੀਦਾ ਨਹੀਂ ਹੈਗੀ ਜੀ। ਇਹ
ਅੱਛਾ ਜੀ, ਤੇ ਅੱਜ ਕਿੰਨੇ ਘੰਟੇ ਲਈ ਬੱਸ ਸਟੈਂਡ ਜਿਹੜਾ ਬੰਦ ਕੀਤਾ ਗਿਆ?
ਹਾਲੇ ਤੱਕ ਜੀ ਕੋਈ ਟਾਈਮ ਨਹੀਂਗਾ, ਪ੍ਰੋਪਰ ਅਣਮਿੱਥੇ ਸਮੇਂ ਲਈ ਬੰਦ ਆ, ਜਿੰਨਾ ਚਿਰ ਸਾਡਾ ਕੋਈ ਆਪਣਾ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ, ਵਰਕਰਾਂ ਦੇ ਖਾਤਿਆਂ 'ਚ ਨਹੀਂ ਪੈਂਦੀਆਂ।
ਜੀ, ਤੇ ਲੋਕ ਬੜੇ ਪੈਨਿਕ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਿਉਂਕਿ ਚਲੋ ਅਸੀਂ ਪਹਿਲਾਂ ਵੀ ਤੁਹਾਨੂੰ ਕਹਿ ਰਹੇ ਵੀ ਲੋਕਾਂ ਤੋਂ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਲੋਕਾਂ ਨੂੰ ਖੱਜਲ ਖਵਾਰ ਕਰਨਾ ਸਾਡਾ ਕੋਈ ਮਤਲਬ ਨਹੀਂਗਾ, ਕਿਉਂਕਿ ਅਸੀਂ ਨਹੀਂ ਕਰ ਰਹੇ, ਇਹ ਸਰਕਾਰ ਕਰ ਰਹੀ ਆ। ਜੇ ਸਰਕਾਰ ਚਾਹੁੰਦੀ ਤੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਰੋਕ ਸਕਦੀ ਸੀ ਜਾਂ ਮੈਨੇਜਮੈਂਟ ਚਾਹੁੰਦੀ ਤੇ, ਕਿਉਂਕਿ ਅਸੀਂ ਤਾਂ ਵਾਰ-ਵਾਰ ਸਰਕਾਰ ਨੂੰ ਇਹ ਗੱਲਾਂ ਕਹਿ ਰਹੇ ਹਾਂ ਵੀ ਸਾਡੀਆਂ ਵਰਕਰਾਂ ਦੀਆਂ ਤਨਖਾਹਾਂ ਸਮੇਂ ਸਿਰ ਪਾਓ ਤੇ ਜਿਹੜਾ ਕਿਲੋਮੀਟਰਾਂ ਦਾ ਟੈਂਡਰ ਆ ਉਹ ਰੱਦ ਕਰੋ, ਪਰ ਸਰਕਾਰ ਟੈਂਡਰ ਨਹੀਂ ਰੱਦ ਕਰ ਰਹੀ ਕਿਲੋਮੀਟਰਾਂ ਦਾ, ਉਹ ਮੁਲਤਵੀ ਕਰ ਰਹੀ ਆ, ਕਿਉਂਕਿ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਵਿੱਚ ਦੀਆਂ ਬੱਸਾਂ ਪਾਉਣ ਨੂੰ ਫਿਰ ਰਹੀ ਆ, ਉਹਨਾਂ ਨੂੰ ਲਿਆਉਣ ਨੂੰ ਫਿਰ ਰਹੀ ਵੀ ਕਾਰਪੋਰੇਟ ਘਰਾਣੇ ਵੀ ਕਿਲੋਮੀਟਰ ਬੱਸਾਂ ਪਾਈਆਂ ਜਾਣ। ਅਸੀਂ ਚਾਹੁੰਦੇ ਹਾਂ ਵੀ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ, ਘੱਟੋ ਘੱਟ ਦਸ ਹਜ਼ਾਰ ਬੱਸ ਮਹਿਕਮੇ ਦੀ ਪਾਈ ਜਾਵੇ, ਕਿਉਂਕਿ ਲੇਡੀ ਸਵਾਰੀ ਵੀ ਬਹੁਤ ਫ੍ਰੀ ਸਫ਼ਰ ਕਰ ਰਹੀ ਆ, ਉਸ ਹਿਸਾਬ ਨਾਲ ਜਨਤਾ ਵੱਧ ਤੇ ਬੱਸਾਂ ਘੱਟ ਆ। ਤੇ ਕਿਉਂਕਿ ਜਦੋਂ ਦੀ ਇਹ ਸਰਕਾਰ ਸੱਤਾ 'ਚ ਆਈ ਆ, ਹਾਲੇ ਤੱਕ ਨਾ ਤਾਂ ਬੱਸਾਂ ਦਾ ਪ੍ਰੋਪਰ ਕੰਮ ਹੋ ਰਿਹਾ, ਟਾਇਰਾਂ ਤੋਂ ਬੱਸਾਂ ਖੜੀਆਂ, ਸਪੇਅਰ ਪਾਰਟ ਤੋਂ ਖੜੀਆਂ ਵਾ, ਤੇ ਪੈਸਾ ਨਹੀਂ ਰਿਲੀਜ਼ ਕਰ ਰਹੀ। ਅਸੀਂ ਇਸੇ ਲਈ ਮੰਗ ਕਰ ਰਹੇ ਹਾਂ ਵੀ ਸਾਨੂੰ ਸਮੇਂ ਸਿਰ ਸਾਡੀਆਂ ਤਨਖਾਹਾਂ ਦਿੱਤੀਆਂ ਜਾਣ ਤੇ ਸਾਡੀਆਂ ਜਿਹੜੀਆਂ ਜੈਨੂਅਨ ਮੰਗਾਂ ਉਹ ਤੁਰੰਤ ਮੰਨੀਆਂ ਮੰਨੀਆਂ ਜਾਣ, ਕਿਉਂਕਿ ਟਰਾਂਸਪੋਰਟ ਮੰਤਰੀ ਵੀ ਸਾਨੂੰ ਕਈ ਵਾਰੀ ਭਰੋਸਾ ਦੇ ਚੁੱਕਿਆ, ਪਰ ਸਾਨੂੰ ਸਾਡੇ ਪੱਲੇ ਭਰੋਸਾ ਹੀ ਪੈਂਦਾ ਵਾ, ਕੋਈ ਸਾਨੂੰ ਲਿਖਤੀ ਨਹੀਂ ਦਿੰਦੇ। ਇਸ ਕਰਕੇ ਅੱਜ ਅਸੀਂ ਅੱਕਿਆਂ ਨੇ ਬੱਸ ਸਟੈਂਡ ਬੰਦ ਕੀਤੇ ਆ ਵੀ ਜਿੰਨਾ ਚਿਰ ਸਾਡੀ ਤਨਖਾਹ ਨਹੀਂ ਪੈਂਦੀ ਵਰਕਰਾਂ ਦੇ ਖਾਤਿਆਂ ਦੇ ਵਿੱਚ, ਓਨਾ ਚਿਰ ਬੱਸ ਸਟੈਂਡ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਕੌਰ।
ਕਿੰਨੀ ਕੁ ਮੁਸ਼ਕਿਲ ਆ ਰਹੀ ਤੁਹਾਨੂੰ, ਜਿਸ ਤਰ੍ਹਾਂ ਕੱਲ੍ਹ ਵੀ ਬੱਸਾਂ ਬੰਦ ਸੀ, ਅੱਜ ਵੀ ਪੰਜਾਬ ਰੋਡਵੇਜ਼ ਬੱਸਾਂ ਬੰਦ ਆ?
ਬਹੁਤ ਮੁਸ਼ਕਿਲ ਆ ਰਹੀ ਹੈ, ਲੋਕੀ ਕਦ ਦੇ ਖੜ੍ਹੇ ਹੋਏ ਆ ਅਤੇ ਆਉਣ ਜਾਣ ਨੂੰ ਬਹੁਤ ਮੁਸ਼ਕਿਲ ਆ ਰਹੀ ਆ।
ਤੁਹਾਨੂੰ ਕਿੰਨੀ ਕੁ ਦੇਰ ਹੋ ਗਈ ਇੱਥੇ ਖੜੇ ਹੋਏ?
ਸਾਨੂੰ ਘੰਟਾ ਕੁ ਹੋ ਗਿਆ।
ਕੀ ਲੱਗਦਾ ਤੁਹਾਨੂੰ, ਜੇ ਬੱਸਾਂ ਨਾ ਚੱਲੀਆਂ ਕਿੰਨੀ ਕੁ ਮੁਸ਼ਕਿਲ ਆਊਗੀ ਤੁਹਾਨੂੰ?
ਹਾਂਜੀ।
ਕੀ ਲੱਗਦਾ ਤੁਹਾਨੂੰ, ਜੇ ਬੱਸਾਂ ਨਾ ਚੱਲੀਆਂ ਹੋਰ ਕਿੰਨੀ ਕੁ ਮੁਸ਼ਕਿਲ ਆਏਗੀ ਤੁਹਾਨੂੰ?
ਪ੍ਰੋਬਲਮ ਹੀ ਹੈ, ਸਾਰਿਆਂ ਨੂੰ ਖੜ੍ਹੇ ਹੋਣਾ ਪੈ ਰਿਹਾ ਆ, ਬੱਸਿਸ ਆ ਜਾ ਨਹੀਂ ਰਹੀਆਂ ਅਤੇ ਟਾਈਮ ਵੇਸਟ ਹੋ ਰਿਹਾ ਹੈ ਇੱਕ ਤਾਂ, ਅਤੇ ਘਰ ਜਾਣ 'ਚ ਵੀ ਪ੍ਰੋਬਲਮ।